ਬੀਬੀ ਹਰਮੇਲ ਕੌਰ ਪ੍ਰੋਫੈਸਰ ਰਜਿੰਦਰ ਪਾਲ ਸਿੰਘ ਬੁਲਾਰਾ ਦੀ ਧੀ। ਇੰਟਰਵਿਊ ਦੌਰਾਨ ਪਿਤਾ ਜੀ ਦਾ ਹਵਾਲਾ ਆਉਂਦਾ ਹੀ ਗੱਚ ਭਰ ਆਇਆ। ਨਾਨੀ ਆਖਿਆ ਕਰਦੀ ਕਿ ਮੈਂ ਏਦਾਂ ਦਾ ਜਵਾਈ ਲੈ ਲੱਭਣਾ ਜਿਹੜਾ ਕੱਦ, ਕਿਰਦਾਰ, ਖ਼ਾਨਦਾਨੀ ਪੱਖੋਂ ਏਡਾ ਉੱਚਾ ਕਿ ਕੋਈ ਬਰਾਬਰੀ ਹੀ ਨਾ ਕਰ ਸਕੇ। ਫੇਰ ਇੱਕ ਦਿਨ ਨਾਨੀ ਜੀ ਦੇ ਮਿੱਥੇ ਮਿਆਰ 'ਤੇ ਪੂਰੇ ਉਤਰਦੇ ਭਾਈ ਰਜਿੰਦਰ ਪਾਲ ਸਿੰਘ ਜੀ ਦੀ ਆਮਦ ਹੋਈ। ਜਨ ਜਨਮ ਸੰਨ ਉਨਤਾਲੀ, ਹਰ ਕਸੌਟੀ 'ਤੇ ਪੂਰੇ ਅਤੇ ਵਿਲੱਖਣ। ਸੰਤਾਂ ਨਾਲ ਅੰਤਾਂ ਦੀ ਨੇੜਤਾ, ਅਕਸਰ ਹੁੰਦੇ ਬਚਨ ਬਿਲਾਸ। ਜੂਨ ਚੁਰਾਸੀ ਮਗਰੋਂ ਸਿਸਟਮ ਦੇ ਸਕੈਨਰ 'ਤੇ ਆ ਗਏ। ਪਰ ਨਾ ਤੇ ਕੋਈ ਗੋਲੀ ਚਲਾਈ ਤੇ ਨਾ ਹੀ ਕੋਈ ਹਿੰਸਾ। ਬਸ ਗਰੀਬ ਦੀ ਰੱਖਿਆ ਅਤੇ ਜਾਬਰ ਦਾ ਭਖਿਆ। ਚੋਟੀ ਦੀ ਲੀਡਰਸ਼ਿਪ ਘਰੇ ਜਲ ਪਾਣੀ ਛਕਣ ਜ਼ਰੂਰ ਆ ਜਾਇਆ ਕਰਦੀ। ਛੇ ਕਰੋੜ ਦੀ ਡਕੈਤੀ ਵਾਲਾ ਮਿੰਨੀ ਟਰੱਕ ਸਾਡੇ ਪਿੰਡ ਕੋਲੋਂ ਮਿਲਿਆ। ਬੱਸ ਦਮਨ ਚੱਕਰ ਸ਼ੁਰੂ ਹੋ ਗਿਆ। ਉਦੋਂ ਮੈਂ ਚੰਡੀਗੜ੍ਹ ਪੜ੍ਹਿਆ ਕਰਦੀ ਸੀ। ਜ਼ਿਆਦਾ ਤੰਗ ਕਰਨ ਲੱਗੇ ਤਾਂ ਆਖਣ ਲੱਗੇ, ਹੁਣ ਮੈਨੂੰ ਘਰ ਛੱਡਣਾ ਪੈ ਸਕਦਾ ਹੈ, ਆਪਣੇ ਨਿੱਕੇ ਵੀਰ ਅਤੇ ਮਾਂ ਦਾ ਖਿਆਲ ਰੱਖੀਂ। ਫੇਰ ਪੱਚੀ ਜਨਵਰੀ ਉਨਾਨਵੇਂ ਨੂੰ ਸੈਕਟਰ ਪੰਦਰਾਂ ਮੇਰੇ ਹੋਸਟਲ ਆਏ। ਕਿੰਨੀਆਂ ਗੱਲਾਂ ਕੀਤੀਆਂ, ਢੇਰ ਸਾਰਾ ਪਿਆਰ ਵੀ ਦਿੱਤਾ। ਫੇਰ ਉਸੇ ਦਿਨ ਪਿੰਕੀ ਗੈਂਗ ਵੱਲੋਂ ਫੜ ਲਏ ਗਏ। ਪਰ ਮੈਂ ਬੇਖ਼ਬਰ ਸਾਂ। ਅਗਲੇ ਦਿਨ ਘਰੇ ਨਾ ਉੱਪੜੇ, ਫਿਕਰ ਹੋਇਆ। ਮੰਮੀ ਆਖਣ ਲੱਗੇ, ਜ਼ਰੂਰ ਭੂਆ ਜੀ ਕੋਲ ਮਾਛੀਵਾੜੇ ਗਏ ਹੋਣੇ। ਪਰ ਉੱਥੇ ਵੀ ਨਹੀਂ ਸਨ। ਬੱਸੇ ਵਾਪਸ ਮੁੜ ਰਹੇ ਸਾਂ ਕਿ ਲੁਧਿਆਣੇ ਦੇ ਬਾਹਰ-ਬਾਰ ਸ਼ਮਸ਼ਾਨ ਘਾਟ ਦੇ ਬੇਸ਼ੁਮਾਰ ਪੁਲਿਸ ਕੋਲ ਤਿੰਨ ਸਿਵੇ ਬਲ ਰਹੇ ਸਨ। ਕਾਲਜੇ ਦਾ ਰੁੱਗ ਭਰਿਆ ਗਿਆ। ਨਜ਼ਰ ਨਾ ਹਟੇ, ਪਰ ਦੋਵੇਂ ਚੁੱਪ ਰਹੀਆਂ। ਫੇਰ ਡੇਢ ਮਹੀਨੇ ਲੱਭਦੀਆਂ ਰਹੀਆਂ, ਕਿਧਰੇ ਟਰੈਕਟਰ ਦਾ ਹੀ ਪਤਾ ਲੱਗ ਜਾਵੇ, ਪਰ ਕੋਈ ਪੱਲਾ ਨਾ ਫੜਾਵੇ। ਫੇਰ ਪ੍ਰੋਫੈਸਰਜ਼ ਯੂਨੀਅਨ ਦਾ ਦਬਾਅ ਪਿਆ, ਸੈਣੀ ਨੂੰ ਦੱਸਣਾ ਪਿਆ ਕਿ ਉਹ ਤੇ ਪੱਚੀ ਤਰੀਕ ਨੂੰ ਹੀ ਦੋ ਸਾਥੀਆਂ ਸਣੇ ਮੁੱਕ ਗਏ ਸਨ। ਪਰ ਮੈਨੂੰ ਪਤਾ ਸੀ ਇਹ ਅਖੌਤੀ ਗਹਿਗੱਚ ਝੂਠਾ ਸੀ। ਨਾਲ ਦਾ ਸਿੰਘ ਭਾਈ ਅਵਤਾਰ ਸਿੰਘ ਦਾਊ ਮਾਜਰਾ। ਮੈਨੂੰ ਛੱਬੀ ਤਰੀਕ ਨੂੰ ਬਲਦੇ ਉਹੀ ਤਿੰਨ ਸਿਵੇ ਚੇਤੇ ਆ ਗਏ। ਜੇ ਪਤਾ ਹੁੰਦਾ ਤਾਂ ਦੂਰੋਂ ਖਲੋ ਥੋੜ੍ਹਾ ਚਿਰ ਹੋਰ ਵੇਖ ਲੈਂਦੀ।
ਲੰਮ-ਸਲੰਮਾ, ਪ੍ਰਭਾਵਸ਼ਾਲੀ ਦਿੱਖ ਵਾਲਾ ਮੇਰਾ ਬਾਪ ਏਡੀ ਛੇਤੀ ਮੁੱਕ ਹੀ ਨਹੀਂ ਸੀ ਸਕਦਾ। ਤਸ਼ੱਦਦ ਦੌਰਾਨ ਜ਼ਰੂਰ ਕੁਝ ਕੀਤਾ ਹੋਣਾ। ਫੇਰ ਅੰਦਰਲੇ ਸਰੋਤਾਂ ਦੱਸਿਆ ਕਿ ਸੈਣੀ ਦੇ ਚਪੇੜ ਵੀ ਮਾਰੀ ਸੀ। ਅਕਸਰ ਆਖਿਆ ਕਰਦੇ, ਆਪਣੀ ਧੀ ਲਈ ਕੋਈ ਵੱਡਾ ਅਫ਼ਸਰ ਲੱਭਣਾ। ਪਰ ਉਹਨਾਂ ਦੇ ਜਾਣ ਮਗਰੋਂ ਮੇਰੀ ਸੋਚ ਬਦਲ ਗਈ। ਕਿਸੇ ਐਸੀ ਪਦਵੀ ਅਹੁਦੇ ਦੇ ਲੜ ਕਦਾਚਿਤ ਵੀ ਨਹੀਂ ਲੱਗਣਾ, ਜਿਹੜੀ ਇੱਕ ਮੌਕੇ 'ਤੇ ਇਹ ਆਖ ਦੇਵੇ ਕਿ ਮੇਰਾ ਬਾਪ ਗ਼ਲਤ ਸੀ। ਫੇਰ ਸੁਹਿਰਦ ਪੰਥਕ ਹਲਕਿਆਂ ਵਿੱਚੋਂ ਹੀ ਉਸੇ ਰਾਹ ਦੇ ਇੱਕ ਪਾਂਧੀ ਭਾਈ ਯਾਦਵਿੰਦਰ ਸਿੰਘ ਪੀਰਜ਼ਾਦਾ ਨਾਲ ਗੱਲ ਤੁਰੀ। ਮੈਂ ਝੱਟ ਹਾਂ ਕਰ ਦਿੱਤੀ। ਪੜ੍ਹਿਆ-ਲਿਖਿਆ, ਪੂਰੀ ਕਾਇਨਾਤ ਨੂੰ ਡਾਢਾ ਪਿਆਰ ਕਰਨ ਵਾਲਾ ਮੇਰਾ ਡੈਡ ਕਦੇ ਗ਼ਲਤ ਹੋ ਹੀ ਨਹੀਂ ਸਕਦੇ। ਇਸ ਚੀਜ਼ ਨੂੰ ਪਕੇਰਾ ਕਰਨ ਖਾਤਰ ਮੈਂ ਇੱਕ ਕਿਤਾਬ ਲਿਖੀ। ਉਸ ਨੂੰ ਸਦੀਵੀ ਜਿਉਂਦੇ ਰੱਖਣ ਲਈ ਇਤਿਹਾਸ ਵਿੱਚ ਆਪਣਾ ਨਿੱਕਾ ਜਿਹਾ ਪਰ ਪ੍ਰਭਾਵਸ਼ਾਲੀ ਰੋਲ ਅਦਾ ਕਰਨ ਵਾਲੇ ਇੰਜ ਦੇ ਪਾਤਰ ਸਦੀਵੀ ਰਹਿਣੇ ਵੀ ਚਾਹੀਦੇ, ਸੱਚੇ ਮਾਰਗ ਦਾ ਰਾਹ ਦਸੇਰੇ। ਕਿਉਂਕਿ ਜਿਸ ਕੋਲ ਗਵਾਉਣ ਲਈ ਕੁਝ ਨਾ ਹੋਵੇ, ਉਸ ਦਾ ਇਸ ਰਾਹ 'ਤੇ ਤੁਰ ਪੈਣਾ ਤੇ ਸਮਝ ਆਉਣਾ ਆਉਂਦਾ, ਪਰ ਜਿਸ ਕੋਲ ਪਦਵੀ, ਖਾਨਦਾਨ, ਜਾਇਦਾਦ, ਇੱਜ਼ਤ, ਅਹੁਦੇ, ਪਤਨੀ, ਪਰਿਵਾਰ, ਬੱਚੇ ਅਤੇ ਇੱਕ ਸੁਨਹਿਰੀ ਭਵਿੱਖ ਹੋਵੇ, ਉਹ ਕੌਮ ਦਾ ਗਵਾਚਾ ਮਾਣ-ਸਨਮਾਨ ਲੱਭਣ ਘਰੋਂ ਨਿਕਲ ਤੁਰੇ ਤਾਂ ਉਸ ਨੂੰ ਕੀ ਆਖਾਂਗੇ? ਸ਼ਾਇਦ ਕਮਲਾ ਹੀ ਆਖੋਗੇ, ਕਿਉਂਕਿ ਆਪਣੇ ਘਰਾਂ ਵਿੱਚ ਸੇਫ ਹਾਂ ਅਸੀਂ ਵੱਡੇ ਦੁਨੀਆਂਦਾਰ। ਪਰ ਬਹੁਤ ਬਰੀਕ ਹੈ ਸਮਝਣੀ ਇਹ ਧਰਮ ਯੁੱਧਾਂ ਦੀ ਕਾਰ। ਇਹ ਸੱਚੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ।